ਅੱਜ ਪਿੰਡ ਜਿਆਨ ਹੁਸ਼ਿਆਰਪੁਰ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਤਹਿਤ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਦਸ ਨਵਜੰਮੀਆਂ ਬੱਚੀਆਂ ਦੇ ਨਾਂ ਦੇ ਪੌਦੇ ਲਗਾਏ ਗਏ, ਇੱਕ ਇੱਕ ਪੇੜ ਮਾਂ ਕੇ ਨਾਮ, ਤੇ ਤਾਂ ਕਿ ਉਹ ਬੱਚਿਆਂ ਦੇ ਨਾਵਾਂ ਦੀ ਯਾਦ ਬਣੀ ਰਵੇ। ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚੀ ਵੱਡੀ ਹੁੰਦੀ ਆ, ਪੌਦੇ ਹੀ ਵੱਡੇ ਹੁੰਦੇ ਆ, ਤੇ ਉਹਨਾਂ ਦੀ ਸਾਂਭ ਸੰਭਾਲ ਲਈ ਵੀ ਪ੍ਰੇਰਿਤ ਕੀਤਾ ਸਮਾਜ ਨੂੰ। ਇਸੇ ਤਰ੍ਹਾਂ ਬੱਚਿਆਂ ਨਵਜੰਮੀਆਂ ਬੱਚਿਆਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਮਾਨਯੋਗ MP ਸਾਹਿਬ ਸ਼੍ਰੀ ਰਾਜਕੁਮਾਰ ਚੱਬੇਵਾਲ ਜੀ ਵੱਲੋਂ, ਤੇ ਬਲੈਂਕਟਸ ਦੇ ਕੇ ਨਾਲ ਪੰਜ ਅਚੀਵਰਸ ਨੂੰ ਵੀ, ਜਿਹੜੇ ਲੋਕਲ ਹੈਗੇ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ, ਗਰਲਸ ਨੂੰ। ਇਹਦੇ ਨਾਲ ਇਹੀ ਸੁਨੇਹਾ ਦੇਣ ਦੀ ਅ, ਅ, ਕੋਸ਼ਿਸ਼ ਕੀਤੀ ਗਈ ਹੈ ਕਿ ਅ, ਅ, ਲੜਕੀਆਂ ਇਸ ਸਮਾਜ ਦਾ ਅ- ਅਨ- ਅਨਿੱਖੜਵਾਂ ਅੰਗ ਹਨ, ਤੇ ਜਿਸ ਤਰ੍ਹਾਂ ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ, ਉਸੇ ਤਰ੍ਹਾਂ ਉਹਨਾਂ ਦੀ ਪੜ੍ਹਾਈ ਬਹੁਤ ਜ਼ਰੂਰੀ ਹੈ, ਤੇ ਉਹਨਾਂ ਦੀ ਐਮਪਾਵਰਮੈਂਟ ਪੜ੍ਹਾਈ ਰਾਹੀਂ ਹੀ ਸਹੀ ਮਾਇਨਿਆਂ 'ਚ ਹੋ ਸਕਦੀ ਹੈ।
ਅ, ਅੱਜ ਬੇਟੀ ਜਨਮੋਤਸਵ ਤੇ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਸਾਡੇ ਡੀਪੀਓ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ, ਸਾਰਾ ਸੀਡੀਪੀਓ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਕਰਵਾਇਆ ਗਿਆ, ਉੱਥੇ ਮੇਰੇ ਨਾਲ ਸਾਡੇ ਐਸਡੀਐਮ ਸਾਹਿਬ ਸੰਜੀਵ ਜੀ ਉਚੇਚੇ ਤੌਰ ਤੇ ਮੌਜੂਦ ਰਹੇ, ਸਾਡੇ ਐਸਐਮਓ ਸਾਹਿਬ ਬੈਂਸ ਸਾਹਿਬ। ਸੋ ਇਸ ਪ੍ਰੋਗਰਾਮ ਦਾ ਮੈਂ ਸਾਰਾ ਅ, ਜਿਹੜਾ ਸ਼੍ਰੇਅ ਹੈ, ਉਹ ਮੈਂ ਸਾਰੇ ਡਿਪਾਰਟਮੈਂਟ ਨੂੰ ਦੇਣਾ ਚਾਹੁੰਦਾ। ਬਹੁਤ ਅੱਛਾ ਪ੍ਰੋਗਰਾਮ ਸੀ ਔਰ ਅੱਜ ਦੇ ਅ, ਜੋ ਅੱਜ ਦੀ ਜ਼ਰੂਰਤ ਹੈ, ਆਪਣੀਆਂ ਬੇਟੀਆਂ ਨੂੰ ਜਾਗਰੂਕ ਕਰਨ ਦੀ, ਆਪਣੇ ਸਮਾਜ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ, ਅੱਜ ਇਹ ਉਸ ਤੇ ਅ, ਆਧਾਰਿਤ ਸੀ ਔਰ ਉਸ ਦੇ ਲਈ ਜਿੱਥੇ ਵਧਾਈ ਹੈ, ਉੱਥੇ ਹੀ ਅ, ਇੱਕ ਰੁੱਖ ਮਾਂ ਦੇ ਨਾਮ, ਇੱਕ ਪੇੜ ਮਾਂ ਦੇ ਨਾਮ ਜਿਹੜਾ, ਉਹ ਵੀ ਅੱਜ ਮੁਹਿੰਮ ਜਿਹੜੀ ਹੈ ਅ, ਸ਼ੁਰੂ ਕੀਤੀ ਗਈ, ਜਿੱਥੇ ਅ, ਜਿਹੜੇ ਛੋਟੇ ਬੱਚੇ ਆ, ਉਹਨਾਂ ਦੀਆਂ ਮਦਰਸ ਵੱਲੋਂ ਬ੍ਰਿਕਸ਼ ਲਗਾਏ ਗਏ, ਪੌਦੇ ਲਗਾਏ ਗਏ। ਸੋ ਇਹ ਮੈਂ ਸਮਝਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਛੇ ਸੌ ਸਾਲ ਪੁਰਾਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਦੀ ਅਹਿਮੀਅਤ ਨੂੰ ਵੀ ਦਰਸਾਉਂਦਾ ਹੈ। ਸੋ ਅੱਜ ਦਾ ਪ੍ਰੋਗਰਾਮ ਕੁੱਲ ਮਿਲਾ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। Thank you.